ਸੋ ਕੀ ਹਾਲ ਚਾਲ ਆ ਜੀ? ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਦਿਨ ਦੂਜਾ, ਸਤਾਈ ਸਤੰਬਰ ਦੋ ਹਜ਼ਾਰ ਪੱਚੀ ਦੇ ਮੇਲੇ 'ਚ ਆਪਾਂ ਪਸ਼ੂ ਮੇਲੇ ਦੇ ਵਿੱਚ ਪਹੁੰਚੇ ਹੋਏ ਆ ਤੇ ਤੁਹਾਨੂੰ ਦਿਖਾਉਂਦੇ ਆ ਅੱਜ ਪਸ਼ੂ ਮੇਲਾ, ਜਿਹੜਾ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਆ। ਪਸ਼ੂ ਪਾਲਣ ਮੇਲਾ ਜੋ ਕਿ ਲੁਧਿਆਣੇ ਦੇ ਵਿੱਚ ਲੱਗਿਆ ਹੋਇਆ ਹੈ। ਦੋ ਦਿਨ ਦਾ ਮੇਲਾ ਹੁੰਦਾ। ਤੁਸੀਂ ਕੱਲ ਦੇ ਵਲੌਗ 'ਚ ਦੇਖਿਆ ਹੋਣਾ, ਆਪਾਂ ਤੁਹਾਨੂੰ ਬਾ- ਕਿਸਾਨ ਮੇਲਾ ਦਿਖਾਇਆ ਸੀ ਪਰਲੇ ਪਾਸੇ ਵਾਲਾ, ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗਿਆ ਪਸ਼ੂ ਪਾਲਣ ਮੇਲਾ। ਆਪਾਂ ਗੇਟ 'ਚ ਆ ਗਏ ਹੋਏ ਆ, ਹੁੰਨੇ ਆ ਹੁਣ ਆਪਾਂ ਅੱਗੇ ਐਂਟਰ। ਤੁਹਾਨੂੰ ਸਾਰਾ ਮੇਲਾ ਘੁੰਮ ਕੇ ਦਿਖਾਊਂਗਾ ਮੈਂ। ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਾਰੀ ਵੀਡੀਓ ਦੇਖਿਓ ਐਂਡ ਤੱਕ। ਮੈਂ ਤੁਹਾਨੂੰ ਸਾਰਾ ਮੇਲਾ ਇਹਦੇ ਵਿੱਚ ਕਵਰ ਕਰਨ ਵਾਲਾ। ਉਹ ਸਟਾਰਟਿੰਗ ਦੇ ਵਿੱਚ ਆਪਾਂ ਨੂੰ ਕੁਝ ਇਸ ਤਰੀਕੇ ਦਾ ਮਿਲਦਾ ਵਾ। ਆਪਾਂ ਪਹਿਲਾਂ ਖੱਬੇ ਵਾਲੇ ਪਾਸੇ ਚੱਲਦੇ ਆਂ। ਆਇਆ ਘੁੰਮਣਾ ਜਾਈ। ਔਰਲੇ ਪਾਸੇ ਆਪਾਂ ਨੂੰ ਸਾਰੀਆਂ ਫੀਡ, ਦਵਾਈਆਂ ਪਸ਼ੂਆਂ ਦੇ ਰਿਲੇਟਡ ਉਹ ਮਿਲ ਜਾਂਦੀਆਂ ਨੇ। ਟਵਾਣਾ ਨਿਊਟ੍ਰੀਸ਼ਨ ਵਾਲਿਆਂ ਦਾ ਇੱਧਰ ਆ ਜਾਂਦਾ ਵਾ। ਦੁੱਧ ਚੁਆਈ ਵਾਲੀਆਂ ਮਸ਼ੀਨਾਂ ਔਰਲੇ ਪਾਸੇ ਆ ਗਈਆਂ ਸਾਰੀਆਂ। ਔਰਲੇ ਪਾਸੇ ਤਾਂ ਆਪਾਂ ਨੂੰ ਸਾਰੀਆਂ ਇਹਦੀਆਂ ਸਟਾਲਾਂ ਮਿਲਦੀਆਂ ਵੇਖਣ ਨੂੰ। ਪਸ਼ੂਆਂ ਦਾ ਦੁੱਧ ਕਿਵੇਂ ਵਧਾਉਣਾ, ਉਹਨਾਂ ਲਈ ਬਿਮਾਰੀਆਂ ਠਮਾਰੀਆਂ ਦਾ ਇਲਾਜ। ਉਹ ਸਾਰੀਆਂ ਸਟਾਲਾਂ ਆਪਾਂ ਇੱਥੇ ਦੇਖ ਸਕਦੇ ਹਾਂ। ਇੱਥੇ ਆਪਾਂ ਨੂੰ ਵੱਖੋ ਵੱਖਰੀ ਕੰਪਨੀਆਂ ਦੀਆਂ ਸਟਾਲਾਂ ਮਿਲ ਜਾਣਗੀਆਂ। ਹੈ ਸਿਉਂਕ ਦੀ ਦਵਾਈ ਦੇਖ ਲਈ, ਵੈਸੇ ਮੈਨੂੰ ਲੱਗਦਾ ਨਹੀਂ ਮਿਲੂ, ਬਾਕੀ ਨਿਗਾਹ ਰੱਖ ਲਾਂਗੇ। ਸਾਰੀਆਂ ਜਿੰਨੀਆਂ ਸਟਾਲਾਂ ਆਪਾਂ ਦੇਖਦੇ ਹਾਂ ਨਾ, ਇਹ ਸਾਰੀਆਂ ਆਪਾਂ ਨੂੰ ਪਸ਼ੂਆਂ ਦੇ ਰਿਲੇਟਡ ਮਿਲ ਜਾਂਦੀਆਂ ਇੱਧਰ। ਬਿਗ ਬਰੋ ਐਨੀਮਲ ਫੀਡ, ਸਾਰੇ ਪਸ਼ੂਆਂ ਦਾ ਕੋਈ ਵੀ ਚਾਹੀਦੀ ਹੈ ਨਾ ਆਪਾਂ ਦਵਾਈ ਇੱਥੇ ਮਿਲ ਜਾਂਦੀ। ਸੂਰ, ਘੋੜੀਆਂ, ਕਬੂਤਰ, ਖਰਗੋਸ਼। ਸੋ ਇਸ ਤਰੀਕੇ ਦਾ ਹੁੰਦਾ ਜੀ ਇੱਥੇ ਦਾ ਮੇਲੇ ਦਾ ਸਾਰਾ। ਇੱਧਰ ਇਹਨਾਂ ਦੇ ਫੀਡ ਦਿਖਾਈ ਹੋਈ ਹੈ ਸਾਰੀ। ਆਹ ਸੂਰਾਂ ਦੀ ਫੀਡ ਆ ਜਾਂਦੀ ਆ, ਆਹ ਪਿਜਨ ਦਾ ਖਾਣਾ।
ਸਾਰਿਆਂ ਦੇ ਇੱਥੇ ਸੈਂਪਲ ਲਿਆ ਕੇ ਰੱਖੇ ਹੁੰਦੇ ਆ। ਜੇ ਤੁਸੀਂ ਕਿਸੇ ਜਾਨਵਰ ਲਈ ਫੀਡ ਲੈ ਕੇ ਜਾਣੀ ਆ, ਗਾਵਾਂ ਮੱਝਾਂ ਲਈ ਜਾਂ ਮੁਰਗੀ ਪਾਲਣ, ਬੱਕਰੀ ਪਾਲਣ, ਸੂਰ ਪਾਲਣ, ਹੋਰ ਤਾਂ ਹੋਰ ਮੱਛੀ ਪਾਲਣ ਲਈ ਵੀ, ਉਹ ਵੱਖੋ ਵੱਖਰੀਆਂ ਆਪਾਂ ਨੂੰ ਉਹਦੇ ਸਟਾਲਾਂ ਮਿਲ ਜਾਣੀਆਂ ਸਾਰੇ ਮੇਲੇ ਦੇ ਵਿੱਚ। ਨਾਲ ਫੀਡ ਦੇ ਨੰਬਰ ਲਿਖੇ ਹੁੰਦੇ ਆ ਦਸ ਹਜ਼ਾਰ, ਨੌ ਹਜ਼ਾਰ, ਅੱਠ ਹਜ਼ਾਰ ਦੇ। ਇੱਧਰ ਸਪਰੇਅ ਪੰਪ ਆ ਜਾਂਦੇ ਆ। ਹੈ ਇੱਧਰ ਹੀ ਆ। ਗਰਮੀ ਅੱਜ ਵੀ ਬਹੁਤ ਜ਼ਿਆਦੇ ਆ। ਇਹਦੇ ਤੋਂ ਬਾਅਦ ਜਿਹੜੀ ਮੈਂ ਵੀਡੀਓ ਪਾਉਂਗਾ ਦੂਜੇ ਦਿਨ ਦੀ, ਤੁਹਾਨੂੰ ਬਾਕੀ ਵਾਲੇ ਮੇਲੇ ਦੀ ਵੀ ਇੱਕ ਹੋਰ ਨਵੀਂ ਵੀਡੀਓ ਵੀ ਪਾਉਂਗਾ। ਸੋ ਇੱਥੇ ਆਪਾਂ ਨੂੰ ਖੱਬੇ ਹੱਥ ਮਿਲ ਜਾਂਦੀ ਆ ਸਟੇਜ ਤੇ ਗਾਉਣ ਵਜਾਉਣ ਵਾਲਾ ਸਟੂਡੈਂਟਸ ਵੱਲੋਂ ਪਰਫਾਰਮ ਕੀਤਾ ਜਾਂਦਾ ਵਾ।
ਇਹ ਮਿੱਠੀ ਆਵਾਜ਼ ਵਿੱਚ ਕੀ ਹੈ? ਮਾਰੋ ਤਾੜੀਆਂ।
ਸਾਰੀਆਂ ਆਪਾਂ ਨੂੰ ਇੱਧਰ ਸਟਾਲਾਂ ਆ ਜਾਂਦੀਆਂ।
ਮੈਂ ਸਭ ਤੋਂ ਦਾਇਮਾ
ਪਸ਼ੂ ਪਾਲਣ, ਮੁਰਗੀ ਪਾਲਣ ਜਾਂ ਉਹ ਕਿਵੇਂ ਸਿੱਖਣਾ, ਉਹਦੇ ਲਈ ਸਾਰਾ ਆਪਾਂ ਨੂੰ ਬਣਾ ਕੇ ਦਿਖਾਇਆ ਜਾਂਦਾ ਸਟਰਕਚਰ ਇਹਨਾਂ ਦਾ।
ਬਹੁਤ ਸੋਹਣਾ ਗਾਇਆ। ਹੁਣ ਕਿਹੜਾ ਗਾਣਾ ਹੋਰ ਸੋਹਣਾ ਗਾਓ। ਕਿਤੇ ਈਗੋ ਦੀ ਗੱਲ ਚੱਲਦੀ ਹੈ ਤੇ ਉਸ ਤੋਂ ਬਾਅਦ ਜੇ ਸਮਝਾਉਣਾ ਹੋਵੇ, ਈਗੋ ਤਾਂ ਹੁੰਦੀ ਹੈ ਕਿ ਬੰਦਾ ਆਪਣੇ ਮਨ ਦੇ ਵਿੱਚ ਆਪਣੇ ਰੁਤਬੇ ਲਈ
ਇੱਧਰਲੇ ਪਾਸੇ ਸਾਰਾ ਪਸ਼ੂ ਪਾਲਣ ਵਾਲੇ ਜਿਹੜੇ ਸਟੂਡੈਂਟ ਹੁੰਦੇ ਉਹਨਾਂ ਵੱਲੋਂ ਪਰਫਾਰਮ ਕੀਤਾ ਜਾਂਦਾ।
ਉਹਨੂੰ ਲੱਗਦਾ ਵੀ ਮੈਂ ਚੇਅਰਮੈਨ, ਉਹਨੂੰ ਲੱਗਦਾ ਵੀ ਮੈਂ ਪ੍ਰਧਾਨ ਹਾਂ, ਉਹਨੂੰ ਲੱਗਦਾ ਵੀ ਮੇਰੇ ਕੋਲ ਪੈਸਾ ਬਹੁਤ ਹੈ, ਇੱਕ ਨੂੰ ਲੱਗਦਾ ਵੀ ਮੇਰੇ ਕੋਲ ਬਾਹੂਬਲ ਬਹੁਤ ਹੈ, ਇੱਕ ਕਹਿੰਦਾ ਵੀ ਮੈਂ ਬੰਦਾ ਵਾਰਨਾ ਜਾਂ ਰੁਤਬਾ, ਆਪਣਾ ਰੁਤਬਾ ਬਣਾ ਲਿਆ ਆਪਣੇ ਬੰਦਾ ਬਣਾਉਣ ਦੇ ਵਿੱਚ। ਪਰ ਬਹੁਤ ਹੀ ਅੱਛਾ ਜਿਹੜਾ ਗੀਤ ਬਹੁਤ ਹੀ ਮਸ਼ਹੂਰ ਹੋਇਆ ਔਰ ਜੇ ਸਾਡੀ ਨੌਜਵਾਨੀ ਦੇ ਸੁਣਨ ਵਾਲਾ ਗੀਤ ਹੈ, ਕਿ ਕਿਸੇ ਨੂੰ ਆਪਣੇ ਤੇ ਬਤਾ
ਸੋ ਇੱਧਰ ਆਪਾਂ ਨੂੰ
ਜੇ ਉਹਦਾ ਮਾਂ ਛੱਡ ਕੇ
ਮਿਲ ਜਾਂਦੇ ਆ ਜੀ ਪਸ਼ੂਆਂ ਦੇ ਲਈ ਸ਼ੈੱਡ ਕਿਵੇਂ ਬਣਾਉਣੇ ਹੁੰਦੇ ਆਪਾਂ,
ਸਧਾਰਨ
ਉਹਦਾ ਇੱਕ ਇਹਨਾਂ ਨੇ ਮਾਡਲ ਤਿਆਰ ਕਰਕੇ ਦਿਖਾਏ ਹੋਏ ਆ।
ਵਿਚਰੇ ਨਾਲਾ ਕਹਿੰਦਾ ਯਾਰ ਮੇਰਾ ਤੁਹਾਨੂੰ ਆ ਵੇਖੋ,
Mechanical filter, bio filter, gas chamber, U V filter.
ਇੱਕ ਬੰਦੇ ਦੀ ਪਛਾਣ ਤਾਂ ਹੋ ਜਾਂਦੀ ਹੈ, ਨਾਲੇ ਮੁੰਡਾ ਤੁਰਿਆ ਜਾਂਦਾ ਹੋਵੇ, ਕੋਈ ਲੱਗੇਗਾ ਗੱਲ ਠੀਕ
ਇੱਧਰ ਬਾਗਬਾਨੀ ਦਾ ਸੈਂਪਲ ਦਿਖਾਇਆ ਹੋਇਆ ਇੱਕ ਆਪਾਂ ਨੂੰ।
ਠੀਕ ਹੈ। ਸੋ ਮੈਨੂੰ ਲੱਗਦਾ ਵੀ ਸਹਿਜ ਸੁਭਾਅ ਦੇ ਵੀ ਮੈਂ ਗਾਉਣਾ ਤੇ ਮੈਨੂੰ ਲੱਗਦਾ ਮੈਂ ਖਾਣੀ ਕਾਕਾ ਨੇ ਗੇਟ ਪਛਾਣ ਸਕਦਾ।
ਇੱਧਰਲੇ ਪਾਸੇ ਆ ਜਾਂਦਾ ਸੰਯੁਕਤ ਮੱਛੀ ਮੁਰਗੀ ਪਾਲਣ ਪ੍ਰਣਾਲੀ।
ਪਰ ਜਦੋਂ ਤੋਂ ਮੈਂ ਗਾਣਾ ਸੁਣਿਆ, ਮੈਨੂੰ ਲੱਗਿਆ ਯਾਰ ਤਾਲ ਆ, ਗਾਇਕੀ ਹੈ, ਤੇ ਕਿਉਂ ਨਾ ਇੱਕ ਦੁਨੀਆ ਵਿੱਚ ਹੋਰ ਗਾਣਾ।
ਸਾਰੀ ਤੁਹਾਨੂੰ ਵੱਖੋ ਵੱਖਰੀ ਜਾਣਕਾਰੀ ਇੱਥੋਂ ਮਿਲ ਜੂਗੀ।
ਉਹ ਗਾਣਾ ਵੀ ਬਹੁਤ ਚੰਗਾ ਪੜਿਆ।
ਜੇ ਤੁਸੀਂ ਇਹਨਾਂ ਚੀਜ਼ਾਂ 'ਚੋਂ ਕੁਝ ਸਿੱਖਣਾ ਚਾਹੁੰਦੇ ਹੋ, ਮੁਰਗੀ ਪਾਲਣ, ਪਸ਼ੂ ਪਾਲਣ, ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਰਸ ਕਰਨਾ, ਉਹਦੇ ਲਈ ਵੀ ਤੁਸੀਂ ਇੱਥੇ ਰਜਿਸਟਰ ਕਰ ਸਕਦੇ ਹੋ।
ਤਾਂ
ਇੱਧਰ ਵੈਟਰਨਰੀ ਯੂਨੀਵਰਸਿਟੀ ਦਾ ਆ ਗਿਆ, ਗੁਰੂ ਅੰਗਦ ਦੇਵ ਵੈਟਰਨਰੀ, ਪਸ਼ੂਆਂ ਦੀ ਬਿਮਾਰੀਆਂ ਦੇ ਲਈ ਤੁਸੀਂ ਕੁਝ ਪੁੱਛਣਾ ਉਹਦੇ ਲਈ। ਤੇ ਜਿਵੇਂ ਆਪਾਂ ਅੱਗੇ ਵਧਦੇ ਹਾਂ, ਇੱਧਰ ਆਪਾਂ ਨੂੰ ਪਸ਼ੂ ਦੇਖਣ ਨੂੰ ਮਿਲਦੇ ਆ ਵੱਖਰੀ ਵੱਖਰੀ ਨਸਲਾਂ ਦੇ, ਉਹਨਾਂ ਬਾਰੇ ਜਾਣਕਾਰੀ ਦੱਸੀ ਹੁੰਦੀ ਆ। ਤੁਹਾਨੂੰ ਮੈਂ ਨੇੜਿਓਂ ਜਾ ਕੇ ਦਿਖਾਉਣਾ। ਰਸ਼ ਬਹੁਤ ਜ਼ਿਆਦਾ ਆ, ਦਿਖਾਉਣ 'ਚ ਵੀ ਮੈਨੂੰ ਮੁਸ਼ਕਲ ਲੱਗ ਰਹੀ ਹੈ। ਦੋਗਲੀ ਨਸਲ ਦੀ ਗਾਂ। ਔਰ ਇੱਧਰ ਆ ਜਾਂਦੀਆਂ ਬੱਕਰੀਆਂ, ਕਜਲੀ ਨਸਲ ਦੀ ਭੇਡ।
ਸੌ ਡੇਢ ਸੌ ਗ੍ਰਾਮ ਮੇਰੇ ਬਾਅਦ ਬੱਚੇ ਨੇ ਕਿਹਾ ਚਲੋ। ਓਏ ਇੱਕ ਮਿੰਟ ਖੜ ਜਾ।
ਸਾਰੀਆਂ ਨਸਲਾਂ ਇਹਨਾਂ ਨੇ ਇੱਥੇ ਦਿਖਾਈਆਂ ਹੋਈਆਂ ਨੇ। ਗਾਵਾਂ ਬੱਕਰੀਆਂ ਤਾਂ ਦੇਖ ਲਈਆਂ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੁਰਗੀਆਂ।
ਨੀਚੇ ਯਾਰ ਤੇਰਾ ਮੁਰਗਾ ਬਹੁਤ ਤਕੜਾ ਹੈ, ਮਹਿੰਗਾ ਹੋਊਗਾ।
ਇਹਦੇ ਨਾਲ ਆਪਾਂ ਨੂੰ ਖੱਬੇ ਸਾਈਡਾਂ ਤੇ ਸਟਾਲਾਂ ਸਾਰੀਆਂ ਮਿਲ ਜਾਂਦੀਆਂ ਨੇ, ਜਿੱਥੇ ਤੁਸੀਂ ਮੱਛੀ ਪਾਲਣ ਵਿਭਾਗ ਦੇਖੋਗੇ, Innovative Fish Farming Association Punjab. ਸੋ ਸਾਰੀਆਂ ਸਟਾਲਾਂ ਆਪਾਂ ਨੂੰ ਵੇਖਣ ਨੂੰ ਮਿਲ ਜਾਣਗੀਆਂ, ਜਿੱਥੇ ਵੀ ਜਾ ਕੇ ਆਪਾਂ ਜਾਣਕਾਰੀ ਲੈ ਸਕਦੇ ਹਾਂ, ਜੇ ਕੋਈ ਅਸੀਂ ਕਿੱਤਾ ਕੋਈ ਸ਼ੁਰੂ ਕਰਨਾ ਜਾਂ ਕੋਈ ਬਿਮਾਰੀ ਠਮਾਰੀ ਰਿਲੇਟਡ ਅਸੀਂ ਪਤਾ ਕਰਨਾ। Veterinary science college Rampura Phul. ਸੋ ਇੱਥੇ ਇੱਕ ਨਮੂਨਾ ਦਿਖਾਇਆ ਗਿਆ ਵਾ, ਕਜਲੀ ਭੇਡ। ਸੋ ਸਾਰੀਆਂ ਚੀਜ਼ਾਂ ਇੱਥੇ ਵੇਚਣ ਨੂੰ ਲਾਈ ਹੋਈ ਹੈ ਸਟਾਲ। ਆਂਡਿਆਂ ਦੀ ਪੈਟੀਜ਼, ਆਂਡਿਆਂ ਦੇ ਕੋਫਤੇ, ਇਹ ਬਣਾ ਕੇ ਉਹਨਾਂ ਨੇ ਡਿਸ਼ਾਂ ਬਣਾਈਆਂ ਹੋਈਆਂ। ਭਾਜੀ, ਸੇਲ ਲਈ ਹੈ ਇਹ? ਅੱਛਾ, ਸੇਲ ਲਈ ਇਧਰ ਲੱਗੇ ਹੋਏ ਆ। ਚਿਕਨ ਮੀਟ ਸਮੋਸਾ ਕਰਨਾ ਟਰਾਈ ਕੁਛ?
ਹੈਗੇ ਸਮੋਸੇ ਵਗੈਰਾ ਅਵੇਲੇਬਲ? ਰੋਕੇ ਟਰਾਈ ਕਰਦੇ ਹਾਂ। ਸਾਰੀਆਂ ਆਪਾਂ ਨੂੰ ਇੱਥੇ ਡਿਸ਼ਿਜ਼ ਮਿਲ ਜਾਂਦੀਆਂ ਨੇ ਜਿਹੜਾ ਇਹਨਾਂ ਦੀ ਆਪਦੀਆਂ ਤਿਆਰ ਕੀਤੀਆਂ ਹੋਈਆਂ ਨੇ। ਇੱਧਰ ਆ ਜਾਂਦੀ ਮੱਛੀ ਦੇ ਝੀਂਗੇ ਦੇ ਉਤਪਾਦ। ਖਾਣੀ ਮੱਛੀ? ਇਹ ਇਹਨਾਂ ਦੇ ਮੱਛੀ ਦੇ ਉਤਪਾਦ ਤਿਆਰ ਕੀਤੇ ਹੋਏ ਆ ਵੇਚਣ ਵਾਸਤੇ, ਜੋ ਜਿਹੜੇ ਵੀ ਇੱਥੇ ਆਉਂਦੇ ਆ ਉਹਨੂੰ ਖਾ ਸਕਦੇ ਤੇ ਉਹਦੇ ਫਾਇਦੇ ਦੱਸੇ ਹੋਏ ਆ ਇਹਨਾਂ ਨੇ, ਪ੍ਰੋਟੀਨ, ਚਰਬੀ, ਖਣਿਜ, ਕੈਲਸ਼ੀਅਮ ਵਗੈਰਾ।
ਖੜਦਾ ਯਾਰ ਸੱਤੇ ਮੁਨਾ ਨੇ ਉਹਨਾਂ ਨੇ ਹਾਂਜੀ ਉਹਨਾਂ ਰੱਖਿਆ ਹੀ ਪ੍ਰੋਗਰਾਮ।
ਦੇਖਿਆ ਵੀਰੇ? ਮੈਂ ਇੱਧਰ ਆ ਵਰਮੀ ਕੰਪੋਸਟ ਤਿਆਰ ਕੀਤੀ ਹੋਈ ਆ, ਵੱਖੋ ਵੱਖਰੀਆਂ ਖਾਦਾਂ ਨੇ। ਸੁੱਕੇ ਅਜ਼ੋਲਾ ਨਾਲ ਤਿਆਰ ਕੀਤੀ ਮੱਛੀ ਖੁਰਾਕ, ਸੁੱਕਾ ਜੋਲਾ, ਤਾਜ਼ਾ ਜੋਲਾ।
ਭਾਜੀ ਇੱਧਰ ਇੱਧਰ ਪਲੀਜ਼।
ਦੇਖੀ, ਸੰਯੁਕਤ ਮੱਛੀ ਤੇ ਬਤਕ ਪਾਲਣ, ਮੱਛੀਆਂ ਛੱਡੀਆਂ ਆ।
ਹੈ।
ਉੱਧਰ ਮੱਛੀਆਂ ਆ ਗਈਆਂ ਵੱਖੋ ਵੱਖਰੀ ਕਿਸਮ ਦੀਆਂ। ਗੱਪੀ ਮੱਛੀ ਦਾ ਨਾਂ ਦੇਖ ਦੇਖਿਓ ਵੀਰੇ, ਰੋਜੀ ਬਾਰਬ। ਇੱਧਰ ਆ ਗਈ ਮੌਲੀ। ਉਹ ਸਾਰੀਆਂ ਆਪਾਂ ਇਹ ਮੱਛੀਆਂ ਦੀ ਕਿਸਮਾਂ ਦੇਖੀਆਂ ਨੇ। ਇਹਦੇ ਤੋਂ ਬਾਅਦ ਉਹਨਾਂ ਦੀ ਖੁਰਾਕ ਦੱਸੀ ਹੋਈ ਹੈ ਇੱਧਰ। ਆਕਸੀਜਨ ਤਾਂ ਜ਼ਰੂਰੀ ਹੁੰਦੀ ਹੈ ਨਾ ਫਿਰ ਇਹਨਾਂ ਵਾਸਤੇ। ਚਲੋ ਹੁਣ ਆਪਾਂ ਅੱਗੇ ਵਧਦੇ ਹਾਂ। ਇੱਧਰ ਤੁਹਾਨੂੰ ਸੁਧਰੀ ਨਸਲ ਦੀਆਂ ਦਿਖਾਉਂਦੇ ਝੋਟੀਆਂ।
ਆਹ ਸਾਰੀਆਂ ਮਸ਼ੀਨਾਂ ਦੇ ਸੈਂਪਲ ਬਣਾ ਕੇ ਦਿਖਾਏ ਹੋਏ ਆ ਵੀ ਉਹਨਾਂ ਨਾਲ ਅਸੀਂ ਕੰਮ ਕਿਵੇਂ ਸੌਖਾ ਕਰ ਸਕਦੇ ਹਾਂ। ਦੁੱਧ ਪ੍ਰੋਸੈਸਿੰਗ ਨੌਜਵਾਨਾਂ ਲਈ ਸੰਭਾਲ ਸੰਭਾਲ ਲੱਭਣ ਦਾ ਸਾਧਨ, ਦੁੱਧ ਦੀ ਸੰਭਾਲ ਕਿਵੇਂ ਕਰਨੀ ਹੈ, ਉਹਨੂੰ ਪ੍ਰੋਸੈਸਿੰਗ ਕਿਵੇਂ ਕਰਨਾ, ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਉਹਦੇ ਰਿਲੇਟਡ। ਇੱਕ ਛੋਟਾ ਜਿਹਾ ਛੋਟੇ ਪੱਧਰ ਤੇ ਮਿਲਕ ਪਲਾਂਟ ਬਣਾ ਕੇ ਦਿਖਾਇਆ ਹੋਇਆ। ਮਿਲਕ ਪਲਾਂਟ 'ਚ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਆ, ਉਹਦਾ ਇੱਕ ਨਮੂਨਾ ਤਿਆਰ ਕਰਕੇ ਦਿਖਾਇਆ ਹੋਇਆ।
ਪਸ਼ੂਆਂ ਨੂੰ ਨੌ ਧਾਤਾਂ ਕਾਪਰ, ਕੋਬਾਲਟ, ਜ਼ਿੰਕ, ਮੈਗਨੀਜ਼, ਲੋਹਾ, ਆਇਓਡੀਨ, ਸੈਲੀਨੀਅਮ, ਮੈਲੀਬਡੀਨਮ ਅਤੇ।
ਇੱਧਰਲਾ ਡਿਪਾਰਟਮੈਂਟ ਆਇਆ ਡਾਇਗਨੋਸਟਿਕ, ਜੋ ਪਸ਼ੂਆਂ ਨੂੰ ਬਾਰੇ ਕੋਈ ਜ਼ਰੂਰੀ ਤੁਹਾਨੂੰ ਜਾਣਕਾਰੀ ਚਾਹੀਦੀ ਆ, ਉਹਨਾਂ ਲਈ ਕੋਈ ਬਿਮਾਰੀ ਠਮਾਰੀ, ਉਹਨਾਂ ਦੇ ਬਿਮਾਰੀਆਂ ਦੇ ਨਾਮ ਲਿਖੇ ਹੋਏ ਆ। ਘੋੜੇ ਦੀ ਅੰਤੜੀ ਵਿੱਚ ਪੱਥਰੀ, ਇੱਧਰ ਦੇ ਘੋੜੇ ਦੀ ਅੰਤੜੀ ਪੱਥਰੀ ਕਿੱਡੀ ਹੁੰਦੀ ਹੈ, ਘੋੜੇ ਦੀ ਪੱਥਰੀ ਏਡੀ ਹੁੰਦੀ ਹੈ। ਆਹ ਸਾਰਾ ਜੀਵਨ ਚੱਕਰ ਦਿਖਾਇਆ ਹੈ ਉਹਨਾਂ ਨੇ। ਕਾਹਦਾ ਬੂਟਾ ਹੈ ਬਾਈ? ਹੈਂ? ਕਿਹੜਾ? ਉਹ ਕਾਹਦੇ ਲਈ ਹੁੰਦਾ? ਅੱਛਾ, ਜੜੀ ਬੂਟੀਆਂ ਨੇ ਸਾਰੀਆਂ। ਹੈ ਨਾ ਤਾਂ ਮੈਨੂੰ ਸਮਝ ਨਹੀਂ ਲੱਗਿਆ ਹਜੇ ਵੀ ਉਹਨੇ ਕੀ ਕਿਹਾ। ਸੋ ਇੱਧਰ ਆਪਾਂ ਨੂੰ ਵੱਖੋ ਵੱਖਰੀ ਜੜੀ ਬੂਟੀਆਂ ਵੀ ਮਿਲ ਜਾਂਦੀਆਂ ਨੇ, ਆਮ ਤੋਂ ਲੈ ਕੇ ਖਾਸ ਸਾਰੀਆਂ। ਸੋ ਇੱਧਰਲੇ ਪਾਸੇ ਆ ਜਾਂਦੀ ਉਹਨਾਂ 'ਚ ਉੱਲੀਆਂ, ਪਸ਼ੂਆਂ 'ਚ ਪੈਦਾ ਹੋਣ ਵਾਲੀਆਂ ਉੱਲੀਆਂ ਸਾਰੀਆਂ ਦਿਖਾਈਆਂ ਹੋਈਆਂ। ਪਸ਼ੂ ਮਾ ਪਸ਼ੂਆਂ ਦੀ ਮਹਾਂਮਾਰੀ ਨੂੰ ਰੋਕਣ ਵਾਲੇ ਉਹਨਾਂ ਦੀ ਬਿਮਾਰੀਆਂ ਦੇ ਨਾਮ, ਉਹਨਾਂ ਨੂੰ ਕਿਵੇਂ ਰੋਕਥਾਮ ਕਰਨੀ ਉਹ ਦਿਖਾਈ ਹੋਈ ਹੈ। ਸਾਰੇ ਪਸ਼ੂਆਂ ਦੀ ਬਿਮਾਰੀਆਂ ਦਿਖਾਈਆਂ ਉਹਨਾਂ ਦੇ ਮੂੰਹ 'ਚ ਕਿਵੇਂ ਉਹਨਾਂ ਦੀ ਬਿਮਾਰੀਆਂ ਲੱਗ ਜਾਂਦੀਆਂ। ਸਾਰੀਆਂ ਚੀਜ਼ਾਂ ਦੀ ਜਾਣਕਾਰੀ ਤੁਸੀਂ ਇਸ ਮੇਲੇ 'ਚੋਂ ਲੈ ਸਕਦੇ
ਉਹ ਮੈਂ ਕਰਵਾ ਕੇ ਲੈ ਕੇ
ਹੋ। ਮੁਰਗਾ ਤਿਆਰ ਕੀਤਾ, ਮੁਰਗੇ ਦਾ ਉਹ ਆ ਸਾਰਾ ਅਸਲੀ ਆ, ਵਿੱਚ ਉਹਦੇ ਭਰਿਆ ਹੋਇਆ ਵਾ। ਕੁੱਤਾ ਵੀ ਹੈ। ਫਿਰ ਇਹਨੂੰ ਢਿੱਡ ਦਿਖਾਵਾਂ ਉਹਦੇ ਮੱਝ ਦਾ ਨਾ, ਢਿੱਡ ਅੰਦਰੋਂ ਦਿਖਾਇਆ ਹੋਇਆ।
ਸਾਰਾ ਮੱਝ ਦਾ ਢਿੱਡ ਆ। ਰਸ਼ ਬਹੁਤ ਜ਼ਿਆਦਾ ਆ, ਜਿੱਥੋਂ ਜਿੱਥੋਂ ਦਿਖਾ ਹੁੰਦਾ ਮੈਂ ਤੁਹਾਨੂੰ ਦਿਖਾਈ ਜਾਂਦਾ। ਘੋੜੇ ਦੀ ਨਾਲ ਵੱਖੋ ਵੱਖਰੀ ਕਿਸਮਾਂ ਉਹਨਾਂ ਨੇ ਦਿਖਾਈਆਂ ਹੋਈਆਂ ਨੇ। ਅੰਤੜੀਆਂ ਵਿੱਚ ਪਾਏ ਜਾਣ ਵਾਲੇ ਪਦਾਰਥ।
और स्पेशल बैटरी सबके बोतल और थर्टी डेज अच्छे से।
ਸਾਰਾ ਤੁਹਾਨੂੰ ਇੱਥੇ ਵੇਖਣ ਨੂੰ ਮਿਲ ਜੂਗਾ, ਵੱਖ-ਵੱਖ ਪਸ਼ੂਆਂ ਦਾ, ਉਹਨਾਂ ਦੀ ਬਿਮਾਰੀਆਂ, ਉਹਨਾਂ ਬਾਰੇ ਜਾਣਕਾਰੀ। ਤੁਸੀਂ ਕੋਈ ਕੰਮ ਸ਼ੁਰੂ ਕਰਨਾ ਜਾਂ ਰੱਖੇ ਹੋਏ ਪਸ਼ੂਆਂ ਬਾਰੇ ਕੁਝ ਪੁੱਛਣਾ, ਦੁੱਧ ਘੱਟ ਦਿੰਦੇ ਆ, ਉਹਨਾਂ ਦਾ ਦੁੱਧ ਵਧਾਉਣਾ, ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਇੱਧਰ ਆ ਜਾਂਦਾ ਵਿਸ਼ਵ ਹਲਕਾ ਰੇਬੀ ਦਿਵਸ। ਚੰਗੇ ਪਸ਼ੂ ਖਰੀਦੇ ਨਹੀਂ, ਪਾਲੇ ਜਾਂਦੇ ਨੇ।
ਉਹ ਵੀ ਜਿਹੜਾ ਮੈਂ ਵੀ ਕਰਾਇਆ, ਉਹੀ ਉਹ ਜਗ੍ਹਾ ਬਦਲੀ ਹੈ, ਜਗ੍ਹਾ ਬਦਲੀ ਹੈ ਬਸ।
ਸਾਰਾ ਇਹਨਾਂ ਨੇ ਪਸ਼ੂਆਂ ਬਾਰੇ ਦੱਸਿਆ ਹੈ, ਕੱਟੀ ਤੋਂ ਮੱਝ ਤਿਆਰ ਕਰਨ ਲਈ ਆਰਥਿਕਤਾ, ਉਹਦੇ ਲਈ ਸਾਨੂੰ ਕਿੰਨਾ ਖਰਚਾ ਆਉਂਦਾ ਵਾ, ਕੀ ਕੀ ਸਾਨੂੰ ਚਾਹੀਦਾ ਹੁੰਦਾ, ਕਿੰਨੀ ਜਗ੍ਹਾ ਚਾਹੀਦੀ ਹੈ, ਕਿੰਨਾ ਟਾਈਮ ਦਾ ਉਹਨੂੰ ਸਮਾਂ ਲੱਗਦਾ, ਸਾਰੀ ਤੁਹਾਨੂੰ ਜਾਣਕਾਰੀ ਇੱਥੇ ਦਿੱਤੀ ਹੋਈ ਹੈ, ਤੁਸੀਂ ਪੜ੍ਹ ਸਕਦੇ ਹੋ। ਇੱਥੇ ਆ ਦੁਧਾਰੂ ਪਸ਼ੂ ਪਾਲਣ ਦੀ ਆਰਥਿਕਤਾ ਦੋਗਲੀਆਂ ਗਾਂ ਉਹਨਾਂ ਬਾਰੇ ਦੱਸਿਆ ਹੋਇਆ ਵਾ। ਪ੍ਰੋਜਨੀ ਟੈਸਟਿੰਗ ਪ੍ਰੋਗਰਾਮ ਦੁਆਰਾ ਨਸਲ ਸੁਧਾਰ, ਨਸਲ ਦੀ ਸੁਧਾਰ ਕਿਵੇਂ ਕਰਨੀ ਹੈ, ਇੱਥੇ ਉਹ ਦੱਸਿਆ ਹੋਇਆ। ਸੋ ਸਾਰੀਆਂ ਤੁਹਾਨੂੰ ਇਕੱਲੇ ਇਕੱਲੇ ਪਸ਼ੂ ਬਾਰੇ ਇੱਥੇ ਜਾਣਕਾਰੀ ਮਿਲਣੀ। ਹੁਣ ਆਪਾਂ ਚੱਲਦੇ ਹਾਂ ਪਸ਼ੂ ਆਹਾਰ ਵਾਲੇ ਪਾਸੇ। ਯੂਰੀਆ ਨਾਲ ਸੋਧੀ ਪਰਾਲੀ। ਤੋ ਆਪਾਂ ਹੁਣ ਇੱਥੇ ਲੱਗੇ ਹਾਂ ਸਮੋਸਾ ਟਰਾਈ ਕਰਨ। ਇੱਥੇ ਥੋੜ੍ਹੀ ਜਿਹੀ ਦੂਰੋਂ ਦਿਖਾ ਦਿਓ। ਤੋ ਦੇਖੀਏ ਆਪਾਂ ਇਹਨਾਂ ਦਾ ਜਿਹੜਾ ਯੂਨੀਵਰਸਿਟੀ ਦਾ ਸਟਾਲਾਂ ਲੱਗੀਆਂ ਹੋਈਆਂ, ਗੁਣਵੱਤਾ ਨਾਲ ਭਰਪੂਰ, ਜਿਹੜੇ ਕਿ ਹੈਲਦੀ ਹੈ, ਇਹਦਾ ਕਿੱਦਾਂ ਦਾ ਸਮੋਸੇ ਅੱਗੇ ਆ। ਠੀਕ ਆ, ਹੈਲਦੀ ਚੀਜ਼ਾਂ ਥੋੜ੍ਹੀ ਜਿਹੀ ਘੱਟ ਹੀ ਸਵਾਦ ਹੁੰਦੀਆਂ ਨੇ।
ਤੇਲ ਵੱਧ ਨਹੀਂ ਲੱਗ ਰਿਹਾ?
ਤੇਲ ਥੋੜ੍ਹਾ ਜ਼ਿਆਦਾ ਹੈ, ਕੋਈ ਗੱਲ ਨਹੀਂ।
ਵਿੱਚ ਮਟਰ ਮਟਰ ਵੀ ਪਾਇਆ।
ਉਹ ਇੱਥੇ ਤੁਸੀਂ ਮੱਛੀਆਂ ਦਾ ਜਾਂ ਚਿਕਨ ਦਾ ਬਣਿਆ ਸਮਾਨ ਵੀ ਖਾ ਸਕਦੇ ਹੋ। ਸਾਰਾ ਤੁਹਾਨੂੰ ਖਾਣ ਨੂੰ ਦੇਖਣ ਨੂੰ ਮਿਲੂਗਾ। ਸੋ ਬਈ ਪੇਟ ਪੂਜਾ ਕਰਕੇ ਆਪਾਂ ਹੋ ਗਏ ਹੋਏ ਆ ਵਿਹਲੇ। ਸੋ ਇੱਥੇ ਦੀ ਆਰਗੈਨਿਕ ਚੀਜ਼ ਆਪਾਂ ਅੱਜ ਟਰਾਈ ਕੀਤੀ ਆ, ਵਧੀਆ ਸੀਗੀ, ਹੈਲਦੀ ਚੀਜ਼ ਬਣਾਈ ਹੋਈ ਸੀਗੀ। ਤੁਸੀਂ ਵੀ ਆ ਕੇ ਖਾ ਪੀ ਸਕਦੇ ਹੋ। ਤੇ ਲਗਭਗ ਮੈਂ ਤੁਹਾਨੂੰ ਸਾਰਾ ਪਸ਼ੂ ਮੇਲਾ ਦਿਖਾਤਾ ਹੋਇਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਅਗਲੀ ਵੀਡੀਓ 'ਚ ਮਿਲਾਂਗੇ ਆਪਾਂ ਤੁਹਾਨੂੰ।